ਸੀਆਈਏ ਸਟਾਫ ਨੇ ਹਾਸਲ ਕੀਤੀ ਵੱਡੀ ਸਫਲਤਾ, 500 ਗ੍ਰਾਮ ਹੈਰੋਇਨ ਦੇ ਸਮੇਤ ਦੋ ਨਸ਼ਾ ਤਸਕਰ ਕੀਤੇ ਕਾਬੂ। ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਸੀਆਈਏ ਸਟਾਫ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਉਹਨਾਂ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਦੇ ਸਮੇਤ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਨੋਂ ਮੁਲਜ਼ਮ ਸਰਹੱਦੀ ਪਿੰਡ ਦੇ ਵਸਨੀਕ ਨੇ ਅਤੇ ਇਹ ਪਿੰਡ ਹਿੰਦੂ ਪਾਕ ਦੇ ਨਾਲ ਲੱਗਦੀ ਸਰਹੱਦ ਤੇ ਵਸਿਆ ਹੋਇਆ ਹੈ, ਜਿਸ ਦੇ ਚੱਲਦਿਆਂ ਇਹ ਨਸ਼ੇ ਦੀ ਤਸਕਰੀ ਇੱਧਰ ਤੋਂ ਉੱਧਰ ਕਰਦੇ ਸੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਇਹ ਜਿਹੜੇ ਨਸ਼ੇ ਦੇ ਖਿਲਾਫ ਜਿਹੜੀ ਲੜਾਈ, ਜਿਹੜੀ ਜੰਗ ਚੱਲ ਰਹੀ ਹੈ, ਉਸ ਵਿੱਚ ਸਾਡੀ ਜਿਹੜੀ ਟੀਮਾਂ ਹੈਗੀਆਂ ਅੱਡ ਅੱਡ ਫਿਰੋਜ਼ਪੁਰ ਜ਼ਿਲ੍ਹੇ ਦੇ ਅੱਡ ਅੱਡ ਥਾਵਾਂ 'ਚ ਨਾਕਾ ਲਾਉਂਦੀ ਹੈ ਤੇ ਇੱਕ ਮੁਖਬਿਰ ਖਾਸ ਵੱਲੋਂ ਜਿਹੜੀ ਸੂਚਨਾ ਮਿਲੀ ਸੀ, ਉਸ ਮੁਤਾਬਿਕ ਇੱਕ ਨਾਕਾ ਲਾਇਆ ਸੀ ਤੇ ਡੀਐਸਪੀ ਡੀ ਵਰਿੰਦਰ ਖੋਸਾ ਜੀ, ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਦੇ ਟੀਮ ਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ, ਜਦ 500 ਗ੍ਰਾਮ ਚਿੱਟੇ ਦੀ ਜਿਹੜੀ ਕਮਰਸ਼ੀਅਲ ਕੁਆਂਟੀਟੀ ਆਫ ਹੈਰੋਇਨ ਹੈ, ਉਹਦੀ ਰਿਕਵਰੀ ਹੋਈ। ਨਾਲ ਇੱਕ ਮੋਟਰਸਾਈਕਲ ਵੀ ਫੜਿਆ ਗਿਆ। ਦੋ ਜਿਹੜੇ ਦੋਸ਼ੀ ਹੈ, ਆਰੋਪੀ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦਾ ਜਿਹੜਾ ਨਾਮ ਹੈਗਾ ਹਰਪ੍ਰੀਤ ਉਰਫ ਕਾਲੂ, ਜਿਹੜਾ ਰਹਿਣ ਵਾਲਾ ਪਿੰਡ ਗੱਟੀ ਰਾਜੋਕੇ ਦਾ ਹੈ, ਤੇ ਉਹ ਤੋਂ ਬਾਅਦ ਜਿਹੜਾ ਰਣਜੀਤ ਸਿੰਘ ਉਰਫ ਗੱਗੀ, ਪੁੱਤਰ ਗੁਰਦੀਪ ਸਿੰਘ, ਆ ਵੀ ਗੱਟੀ ਰਾਜੋਕੇ ਰਹਿਣ ਵਾਲਾ ਹੈ। ਜਿੰਨਾ ਹਜੇ ਅਸੀਂ ਪੜਤਾਲ ਰਿਕਾਰਡ ਕੀਤੀ ਹੈ, ਉਹਦੇ ਮੁਤਾਬਿਕ ਜਿਹੜਾ ਗੱਗੀ ਹੈ, ਗੱਗੀ ਉਰਫ ਰਣਜੀਤ ਪੁੱਤਰ ਗੁਰਦੀਪ, ਇਸ ਤੇ ਪਹਿਲਾਂ ਵੀ ਇੱਕ ਥਾਣਾ ਅਮੀਰ ਖਾਸ ਫਾਜ਼ਿਲਕਾ ਵਿੱਚ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦਾ ਪਰਚਾ ਹੈਗਾ, ਰਿਪੀਟ ਆਫੈਂਡਰ ਹੈ ਤੇ ਇਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਰਿਮਾਂਡ ਇਹਨਾਂ ਦਾ ਲਿੱਤਾ ਗਿਆ ਤੇ ਤਫਤੀਸ਼ ਹੁਣ ਚੱਲ ਰਹੀ ਹੈ ਕਿ ਇਹ ਕਿੱਥੋਂ ਕਿਵੇਂ ਜਿਹੜਾ ਹੈਗਾ ਜਿਹੜਾ ਨਸ਼ਾ ਹੈ ਉਹ ਮੰਗਵਾਉਂਦੇ ਸੀ ਤੇ ਇਹਨਾਂ ਅੱਗੇ ਦਾ ਇਹਨਾਂ ਦਾ ਪਲਾਨ ਕੀ ਸੀ, ਕਿਹਨੂੰ ਵੇਚਣਾ ਚਾਹੁੰਦੇ ਸੀ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸ ਦੇਵਾਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈਗੇ, ਉਸ ਮੁਤਾਬਿਕ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਇਆ ਗਿਆ। ਉਹਨੂੰ ਐਸਆਈ ਜੋਤੀ ਜੀ ਲੀਡ ਕਰਦੀ ਹੈ ਤੇ ਸੀਆਈਏ ਦੀ ਟੀਮ ਤੇ ਜੋਤੀ ਜੀ ਦੀ ਟੀਮ ਮਿਲ ਕੇ ਜਿਹੜੇ ਇਹ ਦੋਸ਼ੀ ਆਰੋਪੀ ਨੇ, ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ, ਸੰਪਤੀ ਜੇ ਇਹਨੇ ਨਸ਼ਾ ਵੇਚ ਕੇ ਬਣਾਈ ਹੈ, ਉਹਨੂੰ ਵੀ ਵੈਰੀਫਾਈ ਕਰਨਗੇ ਤੇ ਜਿਹੜਾ ਉਹ ਤੋਂ ਬਾਅਦ ਉਹ ਪ੍ਰਾਪਰਟੀਆਂ ਵੀ ਜਿਹੜੀ ਹੈਗੀ ਅਟੈਚ ਕਰਾਈ ਜਾਏਗੀ।
ਸਰ, ਇਹ ਕਿੱਥੋਂ ਆਈ ਸੀ ਹੈਰੋਇਨ? ਇਹ ਡਰੋਨ ਦੇ ਜ਼ਰੀਏ ਆਈ ਹੈ, ਕਿੱਦਾਂ?
ਆ ਤਾਂ ਦੇਖੋ, ਇਹ ਤਫਤੀਸ਼ ਦਾ ਵਿਸ਼ਾ ਹੈ, ਬਟ ਮੁੱਢਲੀ ਜਿਹੜੀ ਤਫਤੀਸ਼ ਹੈ ਉਸ ਮੁਤਾਬਿਕ ਤੋਂ ਆਹੇ ਲੱਗ ਰਿਹਾ ਜੀ।
ਸਰ, ਕਿੰਨੇ ਦੋਸ਼ੀ ਕੀਤੇ ਗ੍ਰਿਫਤਾਰ?
ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ। ਇੱਕ ਤਾਂ ਜਿਹੜਾ ਹੈਗਾ ਹਰਪ੍ਰੀਤ ਉਰਫ ਕਾਲੂ ਤੇ ਦੂਜਾ ਰਣਜੀਤ ਉਰਫ ਗੱਗੀ। ਰਣਜੀਤ ਉਰਫ ਗੱਗੀ ਤੇ ਪਹਿਲਾ ਵੀ ਪਰਚਾ।
ਇਹ ਸਰਹੱਦੀ ਪਿੰਡਾਂ ਦੇ ਰਹਿਣ ਵਾਲੇ ਹੀ ਹੈ?
ਜੀ, ਇਹ ਸਰਹੱਦੀ ਪਿੰਡ, ਪਿੰਡ ਗੱਟੀ ਰਾਜੋਕੇ ਦੇ ਹੀ ਰਹਿਣ ਵਾਲੇ ਹੈਗੇ ਜੀ।